ਸਾਡੇ ਮਨਬੀਰ ਦੇ ਨਾਲ ਬਿੰਨੀ ਬਾਈ ਯੂ ਐਸ ਏ ਮੇਰੇ ਵੀਰੋ ਉਹਨਾਂ ਦਾ ਵੀ ਬਹੁਤ ਵੱਡਾ ਉਹ ਤਾਂ ਮੈਂ ਬਹੁਤ ਵੱਡਾ ਪ੍ਰਤਾਲ ਹੈ ਕਬੱਡੀ ਕਿਹਨੇ ਪਾਉਣੀ ਹੈ ਜਬਰਜੀ ਵਾਲੇ ਦੀਪ ਤੇਰੀਆਂ ਤਿੰਨ ਕਬੱਡੀਆਂ 11000 ਰੁਪਿਆ ਹੋ ਗਈਆਂ ਅੰਬਰਸਰੀਏ 11000 ਰੁਪਿਆ ਮਾਜੇ ਦਾ ਬੱਬਰ ਸ਼ੇਰ ਦਲੇਰਪੁਰ ਜਿਹੜਾ 11000 ਨਾਲ ਸੀਲੂ ਦੇ ਤਿੰਨ ਜਫੇ ਤੇ ਹਾਕਿਆਂ ਵਾਲੀਏ ਜੱਗੂ ਦੇ ਤਿੰਨ ਜਫੇ ਦਵਿੰਦਰ ਬਾਈ ਜਤਿੰਦਰ ਬਾਈ ਕਰਨ ਗਿੱਲਾ ਅਮਰ ਤੇ ਅਮਨ ਸਾਡਾ ਵੀਰ ਉਹਨਾਂ ਵੱਲੋਂ 11-11000 ਦੇ ਹੋਣਗੇ ਲਓ ਪਹਿਲੀ ਕਬੱਡੀ ਸੁਨੀਲ ਲੈ ਵੀ ਆ ਮੈਚ ਦੇ ਵਿੱਚੋਂ ਸਾਰੇ ਬਾਹਰੇ ਹੋ ਜੋ ਹੱਥ ਬੰਨ ਕੇ ਬੇਨਤੀ ਹੈ ਸਾਹਮਣੇ ਸੁਨੀਲ ਖਲਾਪਾਂਲੇ ਵੀ ਬੇਨਤੀਆ ਬਾਹਰੇ ਉਹ ਕਹਿੰਦੇ ਸਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੋਇਆ ਟੋਟਿਆਂ ਵਾਲੇ ਬਿੱਲੇ ਤੇ ਸਿੱਧਾ ਅਟੈਕ ਮਾਰਿਆ ਤੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਲੈ ਵੀ ਸਵਰਨਿਆ ਉਹੀ ਆ ਗਿਆ ਢੀਲਾ ਜਾਨਰੀ ਵਾਲਾ ਕਬੱਡੀ ਪਾਉਣ ਦੇ ਲਈ ਤੇ ਹਾਕਮ ਵਾਲਿਆ ਟੇਡਾ ਟੇਡਾ ਵੇਖਦਾ ਕਦੇ ਮੁੜ ਕੇ ਹਾਰ ਲਿਆ ਬੱਲ ਵੇਖ ਲੈਂਦਾ ਕਦੇ ਆਹ ਮੁੰਡੇ ਦੇ ਘਿੱਟੇ ਆਲ ਗੁੱਟ ਆਲ ਧੌਣ ਆਲ ਵੇਖਦਾ ਕਿ ਧੌਣ ਮਾਰ ਕੇ ਫੜੀਏ ਜਾਂ ਬਹੁਤ ਸਪਰੇ ਜੀ ਖੂਬ ਸਰੇ ਜਿਹੜੀ ਗਰਾਊਂਡ ਤੇ ਕੋਦੀ ਕੀਤੀ ਜਾਵੇ ਤਰਨ ਗਿੱਲ ਰਾਜਵੀਰ ਗਿੱਲ ਕਰਨ ਗਿੱਲ ਤੇ ਸਾਡੇ ਹਰਸ਼ ਗਿੱਲ ਇਹਦਾ ਵੱਲੋਂ ਵੀ ਜੱਗੂ ਦੇ ਤਿੰਨ ਜੱਫੇ 11000 ਰੁਪਏ ਦੇ ਹੋਣਗੇ ਜੱਗੂ ਹਾਕਮ ਵਾਲਿਆਂ ਦੇ ਤਿੰਨ ਜੱਫੇ 22000 ਦੇ ਆ ਔਰ ਸ਼ੀਲੂ ਦੇ ਤਿੰਨ ਜੱਫੇ 11000 ਦੇ ਨਾਲ ਭਰਾਵਾਂ ਦੇ ਵੱਲੋਂ ਸਾਡਾ ਤਰਨ ਗਿੱਲ ਹੈ ਰਾਜਵੀਰ ਗਿੱਲ ਹੈ ਕਰਨ ਗਿੱਲ ਹੈ ਹਰਸ਼ ਗਿੱਲ ਹੈ ਔਰ ਦੂਸਰੇ ਬੰਦੇ ਭਾਈ ਦਵਿੰਦਰ ਜਤਿੰਦਰ ਔਰ ਸਾਡੇ ਕਰਨ ਗਿੱਲਾ ਅਮਰ ਤੇ ਅਮਨભાઈ ਇਹਨਾਂ ਵੱਲੋਂ 11-11000 ਸਾਲਵੇ ਗੱਪਰੂਆ ਪਾਕ ਕਬੱਡੀ ਢੀਲਾ ਕਹਿੰਦੇ ਯਾਨੀ ਵਾਲਾ ਕਬੱਡੀ ਪੌਣ ਦੇ ਲਈ ਬੱਗੇ ਵੱਲ ਵਧਦਾ ਹੋਇਆ ਹਾਕਮ ਬਲਿਆ ਪਰਲੇ ਪਾਸੇ ਖੜਾ ਨਾਲ ਬੱਤੀ ਲੱਗਿਆ ਹੋਇਆ ਨਾਲ ਮੈਂਗੋ ਲੱਗਿਆ ਹੋਇਆ ਨਾਲ ਰਾਜਪੁਰੇ ਵਾਲਾ ਸੋਨੂ ਆ ਜੱਗੂ ਆ ਆ ਰੈਂਪੂ ਆ ਆ ਜੱਗੂ ਆ ਆ ਰੈਂਪੂ ਆ ਪਰ ਦੂਜੇ ਪਾਸੇ ਢੀਲਾ ਉਹ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਕਬੱਡੀ ਪੌਣ ਦੇ ਲਈ 11000 ਦੀ ਪਹਿਲੀ ਉਹ ਸੁਰਨਿਆ ਗੁਰਜੀ ਵਾਲਾ ਦੀਪ ਅੱਗੇ ਵੱਲ ਵਧਦਾ ਹੋਇਆ ਲਓ ਗੁਰਜੀ ਵਾਲਾ ਮੇਰੇ ਵੀਰੋ ਐਕਸ਼ਨ ਬੋਏ ਔਰ ਦੂਸਰੇ ਬੰਨੇ ਟਿੰਕੂ ਬਲਹਾਰਾ 11 ਔਰ ਸ਼ਿਲੂ ਬਲਹਾਰਾ 11 ਸ਼ਿਲੂ ਤੇਦੀਪ ਸ਼ਿਲੂ ਤੇਦੀਪ ਸ਼ਿਲੂ ਤੇਦੀਪ ਸ਼ਿਲੂ ਤੇਦੀਪ ਯਾਰ ਸਫਲ 11000 ਦੀ ਸਫਲ ਹੋਏ ਮੇ ਵੀਰੋ ਗੁਰਜੀ ਵਾਲਾ ਕੀ ਬਨੇ ਪਾ ਦਿੰਦੀ ਹੈ ਆ ਚੰਦਿਆਂ ਬੋਪੁਰੀਆ ਰਕੇਸ਼ ਜੌਰਪਦੀ ਤੱਕੜਾਂ ਕਬੱਡੀ ਤੋਂ ਲਈ ਪਰਵਾਦਾ ਹੋਇਆ ਤੇ ਦੂਜੇ ਪਾਸੇ ਸੋਨ ਵਰਗੇ ਮੈਂਗੋ ਵਰਗੇ ਹਾ ਜੱਗੂ ਵਰਗੇ ਚਾਰ ਬੱਬਰ ਖੇੜਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਪਿਆਰਾ ਸਾਉਣ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਆ ਨੰਬਰ ਰਕੇਸ਼ ਦਾ ਬੋਪੁਰੀਏ ਦਾ ਚੱਲ ਓਏ ਗੱਪਰੂਆ ਪਾਕ ਕਬੱਡੀ ਸਵਰਨਿਆ ਖੇੜ ਕਹਾੜੀ ਲਓ ਸੁਨੀਲ ਦੀ ਕਬੱਡੀ ਪੈ ਰਹੀ ਹੈ ਮੇਰੇ ਵੀਰੋ ਪ੍ਰਦੀਪ ਬਰਾੜ ਅਮਨ ਸਰਾਓ ਦੇ ਨਾਲ ਇਸ਼ਾਨ ਅਰੋੜਾ ਇਹਨਾਂ ਵੱਲੋਂ ਤਿੰਨ ਜੱਫੇ ਸ਼ੀਲੂ ਦੇ 11000 ਰੁਪਏ ਦੇ ਹੋਣਗੇ ਲਓ ਸਾਹਮਣੇ ਸੁਨੀਲ ਦੀ ਪਈ ਹੋਈ ਰੇਡ ਦੇ ਉੱਪਰ ਦੇਖੋ ਵਾਹ ਗੱਭਰੂਆ ਇਹ ਪੁਲਸੀਆ ਟਰਾਈ ਕਰਦਾ ਤੇ ਨੰਬਰ ਰੇਡਰ ਦਾ ਚਲ ਏ ਟੀ ਲਿਆ ਪਾਕ ਕਬੱਡੀ ਵੇਖ ਤੈਨੂੰ ਜਗੂ ਡਿਕਦਾ ਹਾਕਮ ਵਾਲੀਆ ਵੇਖ ਤੈਨੂੰ ਮੈੰਗੋ ਡਿਕਦਾ ਬਚਕਾਰ ਛੋਟਾ ਜਾਂ ਬਚੀਲਾ ਰੱਖਿਆ ਕਿਨੂੰ ਆਉਣ ਵਾਲੇ ਦਿਨਾਂ ਤੇ ਦਲੇਰੀ ਪਰਕੇ ਵੱਡਾ ਮੱਲ ਬਣਾਉਣਾ ਆ ਰਾਜਪੁਰੇ ਵਾਲਾ ਸੋਨੂ ਹੈ ਪਰ ਦੂਜੇ ਪਾਸੇ ਟੀਲਾ ਜਾਂਦਲੀ ਵਾਲਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ 11000 ਦੀ ਦੂਜੀ ਕਬੱਡੀ ਉਹ ਦੀਪਤਪੁਰਜੀ ਵਾਲਾ 11000 ਦੀ ਦੂਜੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਹੁਣ ਵੇਖਾਂਗੇ 11000 ਦੀ ਸਫਲ ਪਾਉਗੀ मो सफली फे बुर वारा दीप आेड कहाणी फोपर राकेश मेर वीरो राकेशर वारी पई हुई रेड़ हाका मारीअ तेरे बि तफ़े ਭਰਾਵਾ ਵੱਲੋਂ 22000 ਦੇ ਨੌਜਨ ਹੈ ਉਹ ਦੁਨੀਆ ਰੈਂਪੋ ਕਹਿੰਦੀ ਹੈ ਆ ਰੈਂਪੋ ਹਰਦੂ ਸ਼ਮਨ ਦੇਖਾਗੇ ਰਕੇਸ਼ ਦੇ ਵਿਚਕਾਰ ਹੁੰਦੀ ਹੋਈ ਸੇ ਦੀ ਟੱਕਰ ਰੈਂਪੋ ਦਕੇਸ਼ ਵਾਹੇ ਦੇਸ਼ ਤਾੜੀ ਵੱਜਦੀ ਓ ਮੇ ਨਾਚ ਪਿਆ ਓ ਲਾਹੌਰ ਹਿਲ ਗਿਆ ਓ ਦਿੱਲੀ ਤੱਕ ਲਲਕਰੇ ਭਾਗੇ ਓ ਮੁਕਾਬਲਾ ਤਕੜਾ ਸਾਹਮਣੇ ਮੇਰੇ ਵੀ ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਆਹ ਸੀਨੂ ਆ ਇਹ ਸੀਨੂ ਆ ਓ ਸੀਨੂ ਆ ਤੇ ਆਹ ਸੁਨੀਲ ਓ ਮੇਰੇ ਵੀਰੋ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਸੰਧੂਆ ਖੇਡ ਕਹਾਣੀ ਆਓ ਇੱਕ ਤੋਂ ਵੱਧ ਕੇ ਕਾਏ ਹੋਇਆ ਅੱਜ ਸਾਰੇ ਸਿਰੇ ਦੇ ਆਏ ਹੋਇਆ ਤੇਰ ਵਾਲਿਆਂ ਨੇ ਬੁਲਾਇਆ ਹੋਇਆ ਲੋ ਸਾਹਮਣੇ ਦੇਖਾਂਗੇ ਨਾ ਢਿੱਲਾ ਪਰ ਮੁੰਡਾ ਪੂਰਾ ਐਨ ਸਿਰਾ ਮੁੰਡਾ ਸਿਰਾ ਆਹ ਦੇਖੋ ਢੱਲਾ ਮੇਰੇ ਵੀਓ ਜਾਂਟਲੀ ਵਾਲਾ ਨੰਬਰ ਦਾ ਵਾਅਦਾ ਕਰ ਰਿਹਾ ਟੀਕਾ ਦੇ ਦੀਪ ਦੀ 11000 ਦੀ ਤੀਜੀ ਪੈ ਰਹੀ ਹੈ ਉਹ ਕਹਿੰਦੇ ਬਾਹੂ ਅਕਰਪੁਰ ਦੀ ਧਰਤੀ ਦਾ ਸਿੱਧੂ ਆ ਪਰ ਦੂਜੇ ਪਾਸੇ ਸੁਰਜੀਵ ਵਾਲਾ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਹੰਡੇ ਦੂਰ ਨੇ ਸਵਾਪੀਤ ਦਾ ਹੋਇਆ ਖੜਕਾ ਵਰਕਾ ਓਏ ਇੱਕ ਪਾਸੇ ਸੀਨੂ ਤੇ ਦੂਜੇ ਪਾਸੇ ਕੀਪਰ ਇੱਕ ਪਾਸੇ ਸੀਟੂ ਉਹ ਦੂਜੇ ਪਾਸੇ ਸੁਰਜੀਵ ਵਾਲਾ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਤੀਜੀ ਸਫਲ ਤੀਜੀ ਸਫਲ ਆਓ 11000 ਢੇਰ ਵਾਲਿਓ ਹੋਰ ਕਿਹੜਾ ਕਰਦੇ ਹੋ 11000 ਦੀਆਂ ਮਰਦ ਪਾਈਆਂ ਕਿਵੇਂ ਲੱਗੀਆਂ ਆਓ ਸਿਰਾਂ ਢੇਰ ਵਾਲਿਓ ਆਓ ਸਿਰਾਂ ਲਓ ਸਾਹਮਣੇ ਦੇ ਕੇ ਸ਼ੇਰ ਬੋਪਰ ਵਾਲਾ ਦੇ ਵੀਰ ਰੇਡ ਪੌਂਡ ਦੇ ਵੀ ਵਧਿਆ ਹੋਇਆ ਚਾਰ ਹੈ ਆਹ ਸੋਨੂ ਰਾਜਪੁਰੇ ਵਾਲਾ ਔਰ ਦੂਸਰੇ ਬਨੇ ਬੋਪਰ ਵਾਲਾ ਹੌ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਇੱਕ ਖਾਸ ਨੰਬਰ ਬਲਵਿੰਦਰ ਟਮਾਣੇ ਵੱਲੋਂ 5100 ਦੇ ਸੀਲੂ ਦੇ ਤਿੰਨ ਜਫੇ ਹੋਰ ਹੋ ਗਏ ਤਿੰਨ ਜਫੇ ਚੱਲ ਓਏ ਗੱਬਰੂਆ ਕਬੱਡੀ ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਅੱਜ ਠਾਠਾ ਮਾਰਦਾ ਕਾਠਾ ਉਹ ਕਹਿੰਦੇ ਇਤਿਹਾਸ ਧਰਤੀ ਹੈ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਸੁਨੀਲ ਪਰ ਦੂਜੇ ਪਾਸੇ ਟੋਟਿਆਂ ਵਾਲਾ ਬਿੱਲਾ ਇਹ ਮੁੰਡਾ ਕਨੇਡਾ ਰਹਿੰਦਾ ਹੈ ਔਰ ਨੰਬਰ ਰੇਟਰ ਦੇ ਕਵਚੇ ਦੇ ਵਿੱਚ ਹੈ ਕਬੱਡੀ ਢੀਲੇ ਨੇ ਫੇਰ ਪਾਤੀ ਉਹ ਸਵਰਨਿਆ ਖੇਡ ਕਹਾਣੀ ਔਰ ਟੀਲਾ ਮੇਰੇ ਵੀ ਉਹ ਸਮੇ ਰੇਡ ਪਾਉਣ ਦੇ ਲਈ ਫੇਰ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਚਾਰ ਜਾਫੀਆਂ ਤੋਂ ਰੈਂਪੋ ਖੇਡ ਕਬੱਡੀ ਦਾ ਔਰ ਨਾਲ ਦੇਖਾਂਗੇ ਆ ਰਾਜਪੁਰੇ ਵਾਲਾ ਸੋਨੂ ਹੈ ਕੋਸ਼ਿਸ਼ ਕਰਦਾ ਹੋਇਆ ਪਰ ਨੰਬਰ ਸਮੇ ਰੇਡਰ ਦਾ ਔਰ ਅਗਲੀ ਰੇਡ ਉਹ ਸੁਨੀਲ ਖੇਡ ਮੈਦਾਨ ਵਿੱਚ ਪਾਉਣ ਦੇ ਲਈ ਵਾਤਾ ਹੋਇਆ 22000 ਕਾ ਸੰਧੂਆ ਸ਼ਿਲੂ ਦੇ ਤਿੰਨ ਲਹਿਯਾਰਾ ਤੇ ਤੇਰੇ ਵੱਲੋਂ ਵੀ ਦੱਸਦੇ ਪਾਡਰ ਕਿਹੜਾ ਹੋ ਗਿਆ ਹੈ 51001 ਆ ਉਹ ਵੇਖਾਂਗੇ ਕਬੱਡੀ ਪਾਉਣ ਦੇ ਲਈ ਸੁਨੀਲ ਅੱਗੇ ਵੱਲ ਵਧਦਾ ਹੋਇਆ ਔੜ ਮੁਕਾਬਲਾ ਔੜ ਮੁਕਾਬਲਾ ਬਿੱਲੇ ਨਾਲ ਦਾ ਸੀਨੂ ਨਾਲ ਉਹ ਬੱਲੇ ਹਾਰਾ ਉਹ ਕਬੱਡੀ ਦਾ ਉਹ ਬਾਹੂ ਅਕਬਰਪੁਰ ਵਾਲਾ ਇਹ ਸੀਨੂ ਆ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਉਹ ਸੀਨੂ ਆ ਆਹ ਦੁਨੀਆ ਨੱਚੀ ਹੋ ਲੜਕਰੇ ਵੱਜ ਗਏ ਉਹ ਲੋਈਆਂ ਘੁੰਮਿਆ ਸੰਦੂਆ ਲੋਈਆਂ ਘੁੰਮ ਗਿਆ ਛੇੜ ਕਹਾਣੀ ਆਹ ਟਰ ਦਾ ਕੱਪ ਚੱਲਦਾ ਲੋਈਆਂ ਤੇ ਘੁੰਮ ਰ ਗਿਆ ਹਰਜੀਤ ਬਰਧਾਲਾ ਦਾ ਜਗਜੀਤ ਗਿੱਲੋਂ ਦਾ ਭਾਈ ਲਾਬੇ ਉਹਨਾਂ ਦਾ ਅਰਸ਼ ਭਾਟੀ ਉਹਨਾਂ ਦਾ ਕੱਪ ਚੱਲਦਾ ਲੋ ਦੇਖੋ ਇੱਕ ਬੰਦੇ ਹਾਕਮ ਵਾਲਿਆ ਔਰ ਦੂਸਰੇ ਬਲਕੇਸ਼ ਭੱਜ ਗਿਆ ਸਾਡੇ ਬਲਵਿੰਦਰ ਜੂਕੇ ਆਖਰਲੇ ਨੇ ਪ੍ਰਾਪ ਸਾਡੇ ਉਹਨਾਂ ਵੱਲੋਂ ਜੱਗੂ ਦੇ ਤਿੰਨ ਜਫੇ 5100 ਦੇ ਹੋਣਗੇ ਅਧਪੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਹੁਣ ਵੇਖਾਂਗੇ ਪਰਲੇ ਪਾਸੇ ਬਈ ਵਾਹ ਤੇ ਡਿਡਵੇ ਵਾਲੇ ਡੈਣੀ ਨੇ ਦੱਸਣਾ ਇਹ ਤਾਂ ਡਬਲ ਟੱਚ ਦਾ ਇਸ਼ਾਰਾ ਸਾਰਾ ਟਪਰੀ ਚਿੰਬੜ ਗਿਆ ਕੱਲੇ ਨੂੰ ਕੱਲਾ ਓਏ ਕੱਲੇ ਨੂੰ ਕੱਲਾ ਸ਼ੇਰ ਕਹਾੜੀ ਆਹ ਸਾਹਮਣੇ ਢੀਲਾ ਫੈਸਲਾ ਨੈਬ ਸਿੱਕੇ ਡੈਨੀ ਦੇ ਕੀਤਾ ਨੈਬ ਸਿਆ ਉਹ ਥਾਣੇਦਾਰ ਅਮਨ ਲੋਪਾ ਵਾਲਾ ਸਿਰਫ ਤਾਂ ਕਰਦਾ ਹੁੰਦਾ ਕਿ ਸੋਚ ਸਮਝ ਕੇ ਫੈਸਲੇ ਕਰਦਾ ਲਓ ਸਾਹਮਣੇ ਪਈ ਹੋਈ ਰੇਡ ਆ ਵਾਹ ਗਰੂਆ ਉਹ ਘੁੰਮ ਗਿਆ ਜਾਗਦਾ ਉਹ ਘੁੰਮ ਕੇ ਪਰਨੇ ਅੱਜ ਢੇਰ ਦਾ ਕੱਪ ਆਜ ਢੇਰ ਦਾ ਕੱਪ ਹੈ ਚੱਲ ਓ ਸੁਨੀਲ ਪਾ ਕਬੱਡੀ ਵੇਖ ਤੈਨੂੰ ਬਿੱਲਾ ਉਡੀਕਦਾ ਟੋਡਿਆਂ ਵਾਲਾ ਲੁਧਿਆਣੇ ਵਾਲਾ ਤੇ ਸੀਨੂ ਉਡੀਕਦਾ ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸੁਨੀਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਇੱਕ ਪਾਸੇ ਬਿੱਲਾ ਇਹ ਲੁਧਿਆਣੇ ਵਾਲਾ ਇਹ ਕੈਨੇਡਾ ਵਾਲਾ ਪਿਆਰ ਨਾਲ ਕਿ ਗੋਫੇ ਤੇ ਦੱਬੀਆਂ ਨੇ ਮਾਰ ਕੇ ਚਪੇੜਾਂ ਪੁੱਛਦਾਵੇਂ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ ਪਿਆਰ ਨਾਲ ਛੇੜ ਗਹਾੜੀ ਸਵਰਨਿਆ ਹਉ ਸਾਹਮਣੇ ਰੇਡ ਮੇਰੇ ਦੀ ਉਸਦੇ ਰਕੇਸ਼ ਬੋਪਰ ਵਾਲਾ ਪੌਂਡ ਦੇ ਖੇਡ ਮੈਦਾਨ 'ਤੇ ਪੜਿਆ ਹੋਇਆ ਚਾਰ ਜਾਫੀਆਂ ਤੋਂ ਹੁਣ ਫੇਰ ਟੱਕਰ ਹਾਕਮ ਵਾਲੀਏ ਜੱਗੂ ਦੇ ਨਾਲ ਹਾ ਦੇਖਾਂਗੇ ਰੇਂਮੋ ਤੇਰਕੇਸ਼ ਵਾਹ ਓਏ ਰਕੇਸ਼ ਤਾੜੀ ਪੜਦੀ ਏ ਮੈਨੂੰ ਸੁਣਦੀ ਨਹੀਂ ਲਲਕਰੇ ਵੀ ਬਾਦਿਆ ਸੰਦੂਆ ਪਰਨੇ ਵੀ ਘੁੰਮਦੇ ਆ ਹੱਦ ਵਰਜੀ ਵਾਲਾ ਦੀਪ ਅਮੜਾ ਲੋਪੋ ਵਾਲਿਆ ਆ ਦੇਖ ਮੁੰਡਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਇੱਕ ਪਾਸੇ ਸੀਲੂ ਆ ਉਹ ਦੂਜੇ ਪਾਸੇ ਦੀਪ ਉਹ ਬੱਲੇ ਬੱਲੇ ਹੋ ਗਈ ਮਤਰੋ ਉਹ ਖੜਕਾ ਦੜਕਾ ਨਹੀਂ ਰਿਸਾ ਹੱਦੇ ਦੂਰ ਨੇ ਸਮਾਂ ਬੀਤਦਾ ਹੋਇਆ ਸੀਲੂ ਤੇ ਦੀਪ ਦੀ ਟੱਕਰ ਉਹ ਬੱਲੇ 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 ਤੁਰਜੀ ਵਾਲਾ ਇੱਕ ਪਾਸੇ ਸੀਲੂ ਤੇ ਦੂਜੇ ਪਾਸੇ ਤੁਰਜੀ ਵਾਲਾ ਇੱਕ ਪਾਸੇ ਸੀ ਤੇ ਦੂਜੇ ਪਾਸੇ ਆ ਬਾਹੂ ਅਕਬਰਪੁਰ ਵਾਲਾ ਇਹ ਸੀਲੂ ਆ ਅੱਜ ਦੁਨੀਆ ਨੂੰ ਕੀਲੂ ਉਹ ਸੀਲੂ ਦਾ ਸੰਦੂਆ ਦੁਨੀਆ ਨੂੰ ਕੀਲੂ ਆ ਕੀਲ ਰਿਹਾ ਆ ਕੀਲ ਰਿਹਾ ਸੰਦੂਆ ਸਾਡੇ ਤਾਰਨ ਗਿੱਲੋ ਬਾਈ ਕਰਨ ਗਿੱਲੋ ਬਾਈ ਜਗਵੀਰ ਗਿੱਲਾ ਜੱਗੂ ਦਾ ਹਰ ਇੱਕ ਵਫਾ 5000 ਦਾ ਹਰ ਇੱਕ ਵਫਾ ਗਿੱਲ ਭਰਾਵਾਂ ਵੱਲੋਂ ਜੱਗੂ ਦਾ 5000 ਦਾ ਸੀਲੂ ਨੇ 27000 ਰੁਪਏ ਵਾਲੇ ਤੋ ਜੱਫੇ ਲਾਤੇ ਆ ਪਾਟਿਆ ਸਭ ਤੁਸੀਂ ਕੀ ਕਰਿਆ ਦੱਸਿਓ ਜਰਾ ਆਹ ਸਾਹਮਣੇ ਰੇਡ ਸੁਨੀਲ ਦੀ ਸੰਧਵਾ ਸਾਹਮਣੇ ਸੁਨੀਲ ਕਬੱਡੀ ਪੌਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਉਰਲੇ ਪਾਸੇ ਪੁਲਸੀਆ ਲੱਗਾ ਹੋਇਆ ਤੇ ਨਾਲ ਬਿੱਲਾ ਲੱਗਾ ਹੋਇਆ ਹੁਣ ਵੇਖਾਂਗੇ ਮੁਕਾਬਲਾ ਆਹ ਟੋਡਿਆ ਮੜਾ ਬਿੱਲਾ ਓ ਸੁਨੀਲ ਆਹ ਬਿੱਲਾ ਓ ਸੁਨੀਲ ਆਹ ਬਿੱਲਾ ਤੇ ਸੌਜਾ ਬੱਪੂਆ ਮਾਣੋ ਬਿੱਲੀ ਆਈ ਹੈ ਓ ਸੌਜਾ ਬੱਪੂਆ ਮਾਣੋ ਬਿੱਲੀ ਆਈ ਹੈ ਅੱਜ ਆਰੋ ਪਿੰਲੀ ਜੀ ਅਗਰ ਤੋਂ ਪਿੰਲਾ ਲੁਧਿਆਣੇ ਵਾਲਾ ਆਇਆ ਹੋਇਆ ਧੇਰ ਦੀ ਧਰਤੀ ਦੇ ਛੇੜ ਕਹਾਣੀ ਸਵਰਨਿਆ ਹੋਪਰ ਵਾਲਾ ਰਕੇਸ਼ ਮੇਰੇ ਵੀਰੋ ਆਹ ਗੱਬਰੂ ਵੀ ਇੰਗਲੈਂਡ ਦੇ ਵਿੱਚ ਬੱਲੇ ਬੱਲੇ ਕਰਾਉ ਮੇਰੇ ਵੀਰੋ ਆਣ ਵਾਲੇ ਜਨਤ ਇੰਗਲੈਂਡ ਦੀ ਧਰਤੀ ਤੇ ਆਹ ਮੁੰਡੇ ਨੇ ਸਿਰਾਂ ਲਾਉਣਾ ਗੁਰਜੀਤ ਸੰਧੂ ਦੀ ਟੀਮ ਦੇ ਲਈ ਪਰ ਦੇਖੋ ਦੂਜੇ ਵੱਲੇ ਸੋਨੂ ਰਾਜਪੁਰੇ ਵਾਲਾ ਹੋ ਸੋਨੂ ਰਾਜਪੁਰੇ ਵਾਲਾ ਹੋ ਟਿਕਾ ਕੇ ਜਫਾ ਲਾ ਗਿਆ ਇੱਕ ਵੱਡਾ ਨਾਮ ਸ਼ੀਲੂ ਹੁਣ ਤੱਕ ਮੇਰੇ ਵੀਰੋ ਪਿਛਲੇ 2 ਸਾਲਾਂ ਦਾ ਵੈਸਟਰ ਹੈ ਢੇਰ ਦੇ ਕੱਪ ਦਾ ਜੇ ਇਸ ਵਾਰ ਹੈਟ੍ਰਿਕ ਕਰਦਾ ਅਰਸ਼ ਪਾਟਿਆ ਤੇ ਹਰਜੀਤ ਲਾਂਦੇ ਵੱਲੋਂ ਇੱਕ ਮੋਟਰਸਾਈਕਲ ਹੋਰ ਦਿੱਤਾ ਯੂ ਸ਼ੀਲੂ ਨੂੰ ਜੀ ਜੀ ਸੀਲੂ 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 ਅੱਜ ਰੇਡਰ ਨੂੰ ਕੀ ਲੂ ਸੀਲੂ ਇਹ ਲਤਾ ਨਾ ਕਰ ਓਏ ਤੂੰ ਚੋਬਰ ਮੈਂ ਨਿਆਣੀ ਇਹ ਲਤਾ ਨਾ ਕਰ ਓਏ ਇੱਕ ਵਾਰ ਸੇ ਤੀਜਾ ਸੰਧੂਆ 21000 ਤੋਂ ਮੈਲਾ 25000 ਦਾ ਓ ਤੀਜਾ 27000 ਹੈ ਆ ਜਫਾ 27000 ਦਾ ਲੱਗ ਰਿਹਾ ਹੈ ਆ ਜਫਾ 27000 ਦਾ ਭਾਈ ਦਵਿੰਦਰ ਓ ਭਾਈ ਜਤਿੰਦਰ ਕਰਦ ਜਿੰਦਾ ਅਮਰ ਤੇ ਅਮਰ ਬਲੋ 11000 ਕਰਨ ਗਿੱਲ ਰਾਜਵੀਰ ਗਿੱਲ ਕਰਨ ਗਿੱਲ ਤੇ ਹਰਸ਼ ਗਿੱਲ ਵੱਲੋਂ ਵੀ 11 ਜਿਹੜਾ 12000 ਇਧਰੋਂ 5100 ਸੱਤੂਆ ਤੇਰੇ ਵਾਲਾ 27000 ਦਾ ਜਫਾ ਹੋ ਗਿਆ ਢੀਲੇ ਦੀ ਕਬੱਡੀ ਆ ਢੀਲੇ ਆਹਹਾਹ ਭਈ ਵਾਹ ਤੇ ਮੈਚ ਪੂਰਾ ਤਕੜਾ ਖੜਕਾ ਤੜਕਾ ਹੁਣ ਵੇਖਾਂਗੇ ਅਗਲੀਆਂ ਟੀਮਾਂ ਦੋਨੇ ਬਲਾਲਾ ਅਗਲੀਆਂ ਕਿਹੜੀਆਂ ਟੀਮਾਂ ਨੇ ਤਲਵੰਦ ਤਲਵੰਦ ਦੇ ਨਾਲ ਦੂਸਰੀ ਕਿਹੜੀ ਆ ਵੀ ਦੱਸਿਓ ਜਰਾ ਗੁਰਤੇਜભાઈ ਗੁਰਤੇਜਪੁਰ ਦੇ ਦੱਸੋ ਦੂਜੀ ਕਿਹੜੀ ਆ ਤਲਵੰਦ ਦੇ ਨਾਲ ਕਿਹੜਾ ਮੈਚ ਆ ਕੀ ਦਾ ਆਓ ਫੇਰ ਕਹਰੇਗੇ ਖਰੀਰ ਦਾ ਬਬਰ ਸ਼ੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਹੁਣ ਦੇਖਾਂਗੇ ਬਿੱਲਾ ਢੋਡਿਆਂ ਵਾਲਾ ਉਹ ਟਰਾਈ ਤਾਂ ਕਰਦਾ ਪਰ ਦੂਜੇ ਪਾਸੇ ਚਾਫੀ ਭੇਜਿਆ ਜੱਗੂ ਨੇ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਆ ਆ ਦੇਖਾਂਗੇ ਗੱਲ ਕਿਦਾਂ ਦੀ ਹੋਣੀ ਆ ਢੋਡਿਆਂ ਵਾਲਾ ਬਿੱਲਾ ਆ ਲੁਧਿਆਣੇ ਵਾਲਾ ਕੀ ਹੋਇਆ ਕਿ ਜੇ ਕੁੜੀ ਆ ਆ ਲੋਵਾ ਤੇ ਕਾਲ ਬਣ ਜੀ ਅਲੇਵਾ ਦੇ ਤਲਬਣ ਅਲੇਵਾ ਦੇ ਤਲਬਣ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆਜੋ ਜੱਗੂ ਤੇਰਾ 1.5 ਹਜ਼ਾਰ ਦਾ ਆਹ ਛੇੜਖਾਨੀ ਤੇ ਤਿੰਨ ਜੱਫੇ ਸਾਡੇ ਜਿੱਲ੍ਹ ਭਰਾਵਾਂ ਵੱਲੋਂ 11000 ਲੱਗਿਆ ਹੋਇਆ ਰੈਂਬੋ ਦੇ ਤਿੰਨ ਜੱਫਿਆਂ ਦਾ ਤੇ ਇੱਕ ਜੱਫਾ 5100 ਦਾ ਹੋਵੇਗਾ ਲਓ ਹੁਣ ਦੇਖੋ ਇੱਕ ਬੰਦੇ ਡੀਲਾ ਜਾਂਟਲੀ ਵਾਲਾ ਮੇਰੇ ਲਈਓ ਨੰਬਰ ਦਾ ਸ਼ਾਨਦਰਵਾਦ ਆ ਫੇਰ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ ਔਰ ਅਗਲੀ ਰੇਡ ਪੌਤਰੀ ਦੋ ਜਣ ਆਓ ਸਾਹਮਣੇ ਦੇਖਾਂਗੇ ਖੇਡ ਦੇ ਨਾਲ ਚੱਲਦਾ ਹੋਇਆ ਨਵੀ ਤਿੰਕੂ ਬਲਹਰ ਵੱਡਾ ਲਾਨ ਜੇ ਹੈਟ੍ਰਿਕ ਹੁੰਦੀ ਹੈ ਇੱਕ ਮੋਟਰਸਾਈਕਲ ਐਕਸਟਰਾ ਆਓ ਅਰਸ਼ ਭਾਟੀਆ ਤੇ ਸਾਡੇ ਹਰਜੀਤ ਐਨਾ ਜ਼ੋਰ ਦਾ ਨਾ ਪਰ ਸੀਨੂ ਨੂੰ ਉਹਨੇ ਹਾਰ ਲਿਆ ਵਾਸਤੇ ਵੀ ਜ਼ੋਰ ਬਚਾ ਕੇ ਰੱਖਣਾ ਆ ਇੱਕ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ ਸਾਹਮਣੇ ਕਹਿੰਦੇ ਬਿੱਲਾ ਢੋਡਿਆਂ ਵਾਲਾ ਉਹ ਦੂਜੇ ਪਾਸੇ ਕਬੱਡੀ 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 ਨੰਬਰ ਰੇਡਰ ਦਾ ਬਲਵਿੰਦਰ ਜੂਕੇ ਵਾਲੇ ਉਹ ਖੜੇ ਨੇ ਪ੍ਰਾ ਸਾਡੇ ਜੱਗੂ ਦਾ ਇੱਕੋ ਜਫਾ 5000 ਦਾ 5000 ਦਾ ਸਾਹਮਣੇ ਬੋਪਰੀਆ ਰਕੇਸ਼ ਮੇਰੇ ਵਿਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਕੰਨ ਨੂੰ ਪੰਨਵਾ ਦੀ ਧਰਤੀ ਹੈ ਪੁਹਾਨੀਗੜ ਦੇ ਲਾਗੇ ਮਾਝਾ ਮਾਲਵਾ ਦੁਆਬਾ ਤੇ ਹਰਿਆਣੇ ਦੀਆਂ ਚਾਰ ਟੀਮਾਂ ਪੜਨੀਆਂ ਆ ਹਾਕਮ ਬਲਿਆ ਔਰ ਰਕੇਸ਼ ਆ ਜੱਗੂ ਆ ਔਰ ਰਕੇਸ਼ ਆ ਜੱਗੂ ਦ੍ਰਿਸ਼ਣ ਪ੍ਰਭਾਕਰ ਜੀ ਦੇ ਪੁੱਤਰ ਵਿਕਰਮ ਪ੍ਰਭਾਕਰ ਜੀ ਸਾਡੇ ਦਰਮਿਆਨ ਪੁੱਜੇ ਆ ਓਕੇ ਸਵਾਗਤ ਹੈ ਵੀ ਨੇ ਬਹੁਤ ਬਹੁਤ ਧੰਨਵਾਦ ਜੀ ਰਿਸ਼ਨ ਪ੍ਰਭਾਕਰ ਜੀ ਦੇ ਇਸ ਪੁੱਤਰ ਤੇ ਵਿਕਰਮ ਪ੍ਰਭਾਕਰ ਜੀ ਮੁਕਾਬਲਾ ਸਵਾਗਤ ਹੋ ਗਿਆ ਜੇ ਮੈਸਦਾਂ ਨਜ਼ਾਰਾ ਆਇਆ ਤਾੜੀ ਮਾਰ ਦਿਓ ਦੋਨੋਂ ਟੀਮਾਂ ਦੇ ਨਾਲ